ਹੈ। ਤੋਟ ਤੁਰਾਤੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨ ਪਰਿਆ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਅਨੰਦ ਕਰੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤੋ ਸੁਖ ਹੋਵਾ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ। ਰਹਾਉ। ਧੁਰ ਕੀ ਬਾਣੀ ਆਈ, ਤਿਨ ਸਗਲੇ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਧੁਰ ਕੀ ਬਾਣੀ ਆਈ, ਤਿਨ ਸਗਲੇ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਸੁ ਕਹੋ ਟਲ ਗੁਰ ਸੇਵਿਆ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਐ ਜਨਮ ਮਰਨ ਦੁਖ ਜਾਇ। ਵਾਹਿਗੁਰੂ ਜੀ, ਧੰਨ ਧੰਨ ਗੁਰੂ ਗਰੀਬ ਨਿਵਾਜ। ਧਨਾਸਰੀ ਮਹਲਾ ਪੰਜਵਾਂ। ਮਾਂਗਉ ਰਾਮ ਤੇ ਇਕ ਦਾਨ, ਸਗਲ ਮਨੋਰਥ ਪੂਰਨ ਹੋਵੈ, ਸਿਮਰੋ ਤੁਮਰਾ ਨਾਮ। ਰਹਾਉ। ਮਾਂਗਉ ਰਾਮ ਤੇ ਇਕ ਦਾਨ, ਸਗਲ ਮਨੋਰਥ ਪੂਰਨ ਹੋਵੈ, ਸਿਮਰੋ ਤੁਮਰਾ ਨਾਮ। ਰਹਾਉ। ਚਰਨ ਤੁਮ੍ਹਾਰੇ ਹਿਰਦੈ ਵਾਸੈ, ਸੰਤਨ ਕਾ ਸੰਗ ਪਾਵੋ। ਸੋਗ ਅਗਨ ਮੈਂ ਮਨ ਨ ਵਿਆਪੈ, ਆਠ ਪਹਿਰ ਗੁਣ ਗਾਵੋ। ਸਵਸਤ ਵਿਵਸਥਾ ਹਰ ਕੀ ਸੇਵਾ, ਮਧਯੰਤ ਪ੍ਰਭ ਜਾਪਣ। ਨਾਨਕ ਰੰਗ ਲਗਾ ਪਰਮੇਸ਼ਰ, ਬਹੁੜ ਜਨਮ ਨ ਛਾਪਣ। ਸਵਸਤ ਵਿਵਸਥਾ ਹਰ ਕੀ ਸੇਵਾ, ਮਧਯੰਤ ਪ੍ਰਭ ਜਾਪਣ। ਨਾਨਕ ਰੰਗ ਲਗਾ ਪਰਮੇਸ਼ਰ, ਬਹੁੜ ਜਨਮ ਨਾ ਛਾਪਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ ਜੀ, ਗੁਰਦੇਵ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਪਵਿੱਤਰ ਬਚਨ ਜੋ ਰਾਗ ਧਨਾਸਰੀ ਅੰਦਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਬਿਆਸੀ ਪੰਨੇ ਉੱਤੇ ਅੰਕਿਤ ਹੈ, ਆਪ ਜੀ ਨੇ ਪਵਿੱਤਰ Hukamnama ਸਰਵਣ ਕੀਤਾ। ਗਰੀਬ ਨਵਾਜ ਪਾਤਸ਼ਾਹ ਜੀ ਇਸ ਪਵਿੱਤਰ ਸ਼ਬਦ ਦੇ ਅੰਦਰ ਪਹਿਲੀ ਪੰਕਤੀ ਰਹਾਉ ਦੀ ਉਚਾਰਨ ਕਰਦੇ ਨੇ, ਮਾਂਗਉ ਰਾਮ ਤੇ ਇਕੁ ਦਾਨ। ਮੈਂ ਆਪਣੇ ਪਰਮੇਸ਼ਰ ਕੋਲੋਂ ਇੱਕ ਦਾਨ ਮੰਗਦਾ ਹਾਂ ਤੇ ਉਹ ਦਾਨ ਮੰਗਣ ਲੱਗਿਆ ਗਰੀਬ ਨਵਾਜ ਪਾਤਸ਼ਾਹ ਜੀ ਕਹਿੰਦੇ ਨੇ ਸਗਲ ਮਨੋਰਥ ਪੂਰਨ ਹੋਵੈ। ਆ ਜਿਹੜਾ ਮੇਰਾ ਮਨੋਰਥ ਹੈ ਇਹ ਸਗਲਾ ਪੂਰਾ, ਪੂਰੇ ਦਾ ਪੂਰਾ, ਸਾਰੇ ਦਾ ਸਾਰਾ ਪੂਰਾ ਹੋਵੇ। ਸਗਲ ਮਨੋਰਥ ਮੇਰਾ ਜਿਹੜਾ ਪੂਰੇ ਦਾ ਪੂਰਾ ਜਿਹੜਾ ਮੈਂ ਮੰਗ ਰਿਹਾ ਨਾ, ਇਹ ਸਾਰਾ ਪੂਰਾ ਹੋਵੇ। ਤੇ ਮੰਗਿਆ ਕੀ ਹੈ? ਸਤਿਗੁਰ ਗਰੀਬ ਨਵਾਜ ਪਾਤਸ਼ਾਹ ਜੀ ਨੇ ਪੰਕਤੀ ਦੇ ਅਖੀਰ 'ਚ ਉਹ ਮੰਗ ਦੱਸੀ ਹੈ, ਕਹਿੰਦੇ ਨੇ ਸਿਮਰੋ ਤੁਮਰਾ ਨਾਮ, ਮੈਂ ਤੈਨੂੰ ਚੇਤੇ ਵਿੱਚ ਰੱਖ ਸਕਾਂ, ਤੂੰ ਮੈਨੂੰ ਯਾਦ ਰਹਿ ਸਕੇ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਮਾਂਗਉ ਰਾਮ ਤੇ ਇਕੁ ਦਾਨ, ਸਗਲ ਮਨੋਰਥ ਪੂਰਨ ਹੋਵੈ ਸਿਮਰੋ ਤੁਮਰਾ ਨਾਮ। ਮਾਲਕ ਜੀ ਮੈਂ ਤੁਹਾਨੂੰ ਯਾਦ ਵਿੱਚ ਰੱਖ ਸਕਾਂ ਤੇ ਇਹ ਵੀ ਮੇਰੇ ਤੇ ਕਿਰਪਾ ਕਰੋ, ਚਰਨ ਤੁਮ੍ਹਾਰੇ ਹਿਰਦੈ ਵਾਸਨ ਸੰਤਨ ਕਾ ਸੰਗ ਪਾਵੋ। ਮੈਂ ਸਤਸੰਗਤ ਵਿੱਚ ਮਿਲ ਕੇ ਤੁਹਾਡੇ ਚਰਨ ਕਮਲ ਪਾ ਕੇ ਤੁਹਾਡੀ ਯਾਦ ਜਿਹੜੀ ਹੈ ਉਸ ਨੂੰ ਆਪਣੇ ਹਿਰਦੇ ਵਿੱਚ ਵਸਾ ਸਕਾਂ। ਤੇ ਉਹਦਾ ਨਤੀਜਾ ਕੀ ਹੋਵੇਗਾ, ਕੀ ਮਿਲੇਗਾ? ਕਹਿੰਦੇ ਨੇ ਸੋਗ ਅਗਨ ਮੈਂ ਮਨ ਨਾ ਵਿਆਪੈ ਆਠ ਪਹਿਰ ਗੁਣ ਗਾਵੋ। ਮੈਨੂੰ ਕਿਸੇ ਪ੍ਰਕਾਰ ਦਾ ਵੀ ਕੋਈ ਸੋਗ, ਕਿਸੇ ਪ੍ਰਕਾਰ ਦੀ ਚਿੰਤਾ ਫਿਕਰ ਇਹ ਕੋਈ ਵੀ ਨਾ ਹੋਵੇ। ਇਸ ਕਰਕੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਤੇ ਅਗਲੀ ਪੰਕਤੀ ਅੰਦਰ ਕਹਿੰਦੇ ਨੇ ਸਵਸਥ ਵਿਵਸਥਾ। ਸਵਸਥ ਕਹਿੰਦੇ ਨੇ ਮਤਲਬ ਤੰਦਰੁਸਤੀ, ਮੈਨੂੰ ਤੰਦਰੁਸਤੀ ਮਿਲੇ, ਮੇਰੀ ਅਵਸਥਾ ਤੰਦਰੁਸਤ ਹੋ ਜਾਏ, ਸਵਸਥ ਹੋ ਜਾਏ। ਇਹ ਨਹੀਂ ਵੀ ਮੇਰੀ ਅਵਸਥਾ ਜਿਹੜੀ ਹੈ ਵੀ ਕਦੇ ਇੱਧਰ ਡੋਲਦੀ ਹੈ, ਕਦੇ ਇੱਧਰ ਡੋਲਦੀ ਫਿਰਦੀ ਹੈ। ਮੇਰੀ ਅਵਸਥਾ, ਮੇਰਾ ਸਰੀਰ ਜਿਵੇਂ ਸਵਸਥ ਹੋਵੇ ਤੇ ਬੰਦਾ ਭੱਜਿਆ ਫਿਰਦਾ ਨਾ ਕੰਮ ਵਾਸਤੇ, ਕੋਈ ਕਦੇ ਪਰਵਾਹ ਨਹੀਂ ਕਰਦਾ, ਨਾ ਉੱਠਣ ਦੀ, ਨਾ ਬੈਠਣ ਦੀ, ਨਾ ਚੱਲਣ ਦੀ, ਦੌੜਿਆ ਫਿਰਦਾ। ਤੇ ਜੇ ਸਰੀਰ ਢਿੱਲਾ ਹੋ ਜਾਏ, ਸਵਸਥ ਨਾ ਹੋਵੇ ਸਰੀਰ, ਤੇ ਮੰਜੇ ਤੋਂ ਉੱਠਣ ਲੱਗਿਆ ਵੀ ਬੰਦਾ ਸੋਚਦਾ ਵੀ ਮੈਂ ਉੱਠਾਂ ਕਿ ਨਾ ਉੱਠਾਂ, ਆਵਾਜ਼ ਮਾਰ ਕੇ ਕਿਸੇ ਨੂੰ ਕਹਿ ਦਿਆਂ ਫਲਾਣੀ ਚੀਜ਼ ਫੜਾ ਦੇ ਭਾਈ, ਮੇਰਾ ਉੱਠਣ ਨੂੰ ਜੀਅ ਨਹੀਂ ਕਰਦਾ, ਕਿਉਂਕਿ ਸਰੀਰ ਮੇਰਾ ਆਗਿਆ ਨਹੀਂ ਦਿੰਦਾ ਮੈਨੂੰ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਇਸੇ ਤਰ੍ਹਾਂ ਸਾਡੇ ਮਨ ਦੀ ਅਵਸਥਾ ਵੀ ਸਵਸਥ ਰਹੇ, ਸਵਸਥ ਵਿਵਸਥਾ ਹਰ ਕੀ ਸੇਵਾ। ਕਹਿੰਦੇ ਨੇ ਮਾਲਕ ਜੀ ਮੇਰੀ ਅਵਸਥਾ ਸਵਸਥ ਰੱਖੋ ਤਾਂ ਕਿ ਮੈਂ ਤੁਹਾਡੀ ਸੇਵਾ 'ਚ ਲੱਗਿਆ ਰਹਾਂ। ਫਿਰ ਕਹਿੰਦੇ ਮਧਿਅੰਤ ਪ੍ਰਭ ਜਾਪਣ। ਕਹਿੰਦੇ ਨੇ ਮੈਂ ਆਦ ਤੋਂ ਲੈ ਕੇ ਅਖੀਰ ਤੱਕ, ਆਦ ਮੱਧ ਅੰਤ, ਇਹ ਤਿੰਨਾਂ ਨੂੰ ਇੱਕੋ ਅੱਖਰ 'ਚ ਸਤਿਗੁਰੂ ਜੀ ਨੇ ਅੰਕਿਤ ਕਰ ਦਿੱਤਾ ਹੈ। ਜਿਵੇਂ ਅਸੀਂ ਕਹਿੰਦੇ ਹਾਂ ਆਦ ਪੂਰਨ ਮੱਧ ਪੂਰਨ ਆਦ ਅੰਤ ਪੂਰਨ ਪਰਮੇਸ਼ਰ ਹੈ, ਸਤਿਗੁਰੂ ਜੀ ਨੇ ਇੱਕੋ ਅੱਖਰ 'ਚ ਤਿੰਨਾਂ ਨੂੰ ਲੁਪਤ ਕਰਦਾ, ਮਧਿਅੰਤ ਪ੍ਰਭ ਜਾਪਣ। ਮਾਲਕ ਜੀ, ਆਦਿ ਤੋਂ ਲੈ ਕੇ ਮੱਧ ਤੱਕ ਤੇ ਉਸ ਤੋਂ ਲੈ ਕੇ ਅੰਤ ਤੱਕ ਮੈਂ ਤੈਨੂੰ ਚੇਤੇ ਵਿੱਚ ਰੱਖ ਸਕਾਂ, ਇਹ ਦਾਤ ਮੈਨੂੰ ਬਖਸ਼ਿਸ਼ ਕਰੋ। ਅਸੀਂ ਵੀ ਇਹ ਦਾਤਾਂ ਮੰਗੀਏ ਤਾਂ ਕਿ ਸਾਡੇ ਵੀ ਜੀਵਨ ਦੀ ਸਫਲਤਾ ਪ੍ਰਾਪਤ ਹੋਵੇ। ਆਈਆਂ ਸਾਰੀਆਂ ਸੰਗਤਾਂ ਦਾ ਧੰਨਵਾਦ। ਸਰਬੱਤ ਮਾਈ ਭਾਈ ਅਗਲੇ ਸਾਹਿਬ ਫਤਿਹ ਬੁਲਾ ਕੇ ਲੰਗਰ ਛਕਣ ਦੀ ਕਿਰਪਾਲਤਾ ਕਰਨਾ ਤੇ ਆਉਣ ਵਾਲੇ ਦੀਵਾਨਾਂ ਦੀ ਜਿਹੜੀ ਹੈ ਉਹ ਯਾਦ ਵੀ ਆਪਣੇ ਜ਼ਰੂਰ ਜ਼ਿਹਨ ਵਿੱਚ ਰੱਖਣ ਦੀ ਕਿਰਪਾਲਤਾ ਕਰਨਾ। ਪਰਸੋਂ ਮੰਗਲਵਾਰ ਵਾਲੇ ਦਿਨ ਸ਼ਾਮ ਨੂੰ ਦੀਵਾਨ ਹੋਵੇਗਾ ਦੀਵਾਲੀ ਦਾ, ਬੰਦੀ ਛੋੜ ਦਿਵਸ ਦਾ, ਉਹਦੇ 'ਚ ਹਾਜ਼ਰੀਆਂ ਭਰ ਕੇ ਅਸੀਸਾਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।